ਇੰਟਰਵਿਊ ਹੈ, ਉਹ ਤੋਂ ਬਾਅਦ ਫਿਰ ਜਗਰਾਉਂ ਤੇ ਸ਼ਾਹਕੋਟ ਜਾਣਾ ਹੈ, ਫਿਰ ਜਲੰਧਰ, ਪਠਾਨਕੋਟ, ਦੀਨਾਨਗਰ, ਜਿੱਥੇ ਕਹਿਣਗੇ ਮੈਂ ਜਾਊਂ। ਇਹ ਆਪਣੀ ਮਿਹਨਤ 'ਚ ਰੀਸ ਨਹੀਂ ਕਰ ਸਕਦੇ। ਇਹੋ ਜਿਹੇ ਵੇਲੇ ਸੁਖਬੀਰ ਬਾਦਲ ਨਹੀਂ ਨਿਕਲ ਸਕਦਾ ਬਾਹਰ। ਕੈਪਟਨ ਦਾ ਤਾਂ ਚਲੋ ਛੱਡੋ ਪਰੇ, ਉਹ ਤਾਂ ਚਲੋ ਵਿਚਾਰਾ ਨਿਬੜ ਗਿਆ ਕੰਮ ਤਾਂ। ਸੋ ਸਾਰਾ ਯਾਦ ਹੈ ਤੁਹਾਨੂੰ, ਹੁਣ ਮੈਨੂੰ ਬੋਲਣ ਦੀ ਲੋੜ ਹੀ ਨਹੀਂ। ਹਾਂ, ਤੁਹਾਡੇ ਜਿਹੜੀ ਭੜਾਸ ਕੱਢ ਰਹੇ ਹੋ, ਉਹਦੇ ਵਾਸਤੇ ਮੈਂ ਜ਼ਰੂਰ ਮੌਕਾ ਦਿੰਦਾ ਹੁੰਦਾ ਹਰੇਕ ਪ੍ਰੋਗਰਾਮ ਤੇ। ਚੀਕਾਂ ਮਾਰ ਲਓ, ਚਾਹੇ ਨਾਅਰੇ ਲਾ ਲਓ, ਤਿੰਨ ਪੀੜ੍ਹੀਆਂ ਦੀ ਭੜਾਸ ਆਪਣੇ ਅੰਦਰ ਪਈ ਹੈ, ਐਵੇਂ ਪਾਥਰੀ ਨਾ ਹੋ ਜੇ ਕਿਤੇ। ਅੱਜ ਨਿਬੇੜ ਹੀ ਲਓ। ਲੈ ਮਾਈਕ, ਮੈਂ ਤੁਹਾਨੂੰ ਮਾਈਕ ਕਰਦਾ ਤੁਹਾਡੇ ਵੱਲ, ਦੇਖਦੇ ਹਾਂ ਇੱਧਰਲਾ ਪਾਸਾ ਜਿੱਤਦਾ ਜਾਂ ਇੱਧਰਲਾ ਪਾਸਾ। ਬਰਾਬਰ ਰਹੇ ਵੀ, ਬਰਾਬਰ। ਆਪਾਂ ਆਪਣਿਆਂ ਤੋਂ ਨਹੀਂ ਜਿੱਤਣਾ, ਆਪਾਂ ਵਿਰੋਧੀਆਂ ਤੋਂ ਜਿੱਤਣਾ ਹੈ, ਇਹ ਤਾਂ ਸਾਰੇ ਆਪਣੇ ਹੈ। ਸੋ ਵੀਰੋ, ਦੋ ਨਾਅਰੇ ਲਾ ਕੇ ਮੇਰਾ ਹੌਸਲਾ ਵਧ ਜੂ ਕਿ ਮੈਂ ਮਲੇਰਕੋਟਲੇ ਜਾ ਕੇ ਆਇਆ, ਤੇ ਮਲੇਰਕੋਟਲੇ ਵਾਲਿਆਂ ਵੱਲੋਂ ਤਾਂ ਬਸ ਉਹੀ ਹੈ ਕਿ ਜੋ 14 ਸੀ, 17 ਸੀ, ਬਸ ਮਲੇਰਕੋਟਲੇ ਵਾਲੇ ਤਾਂ ਸਿਰਫ ਇਸ ਗੱਲ ਦੀ ਇੰਤਜ਼ਾਰ ਕਰਦੇ ਆ ਕਿ 1 ਤਰੀਕ ਕਦੋਂ ਆਊਗੀ ਤੇ ਬਟਨ ਕਦੋਂ ਦੱਬਾਂਗੇ। ਜੋ ਝਾੜੂ ਵਾਲਾ ਬਟਨ ਦੱਬੋਗੇ, ਉਹਦੇ ਚੋਂ ਇੱਕ ਆਵਾਜ਼ ਜਿਹੀ ਆਊਗੀ, ਟੀ। ਉਹ ਮਸ਼ੀਨ ਦੀਆਂ ਚੀਕਾਂ ਨਹੀਂ, ਉਹ ਅਕਾਲੀਆਂ, ਕਾਂਗਰਸੀਆਂ ਤੇ ਭਾਜਪਾ ਵਾਲਿਆਂ ਦੀਆਂ ਚੀਕਾਂ ਹੋਣੀਆਂ ਉਹ। ਦੋ ਨਾਅਰੇ, ਦੋ ਨਾਅਰੇ ਲਾ ਕੇ ਹੌਸਲਾ ਵਧਾ ਦਿਓ। ਇਨਕਲਾਬ! ਥੋੜ੍ਹਾ ਜਿਹਾ ਹੋਰ ਉੱਚੀ ਕਰ ਦਿਓ। ਇਨਕਲਾਬ! ਇਨਕਲਾਬ! ਬੋਲੇ ਸੋ ਨਿਹਾਲ। 1 ਮਿੰਟ ਲਈ ਮੈਂ ਕਹੂੰਗਾ, ਤੁਹਾਡੇ ਉਮੀਦਵਾਰ ਨੌਜਵਾਨ ਗੁਰਮੀਤ ਸਿੰਘ ਮੀਤ ਹੇਅਰ, ਉਹ 1 ਮਿੰਟ ਲਈ ਸਵਾਗਤ ਵੀ ਕਰਨਗੇ। ਧੰਨਵਾਦ। ਇੰਟਰਵਿਊ ਹੈ, ਉਹ ਤੋਂ ਬਾਅਦ ਫਿਰ ਜਗਰਾਉਂ ਤੇ ਸ਼ਾਹਕੋਟ ਜਾਣਾ ਹੈ, ਫਿਰ ਜਲੰਧਰ, ਪਠਾਨਕੋਟ, ਦੀਨਾਨਗਰ, ਜਿੱਥੇ ਕਹਿਣਗੇ ਮੈਂ ਜਾਊਂ। ਇਹ ਆਪਣੀ ਮਿਹਨਤ 'ਚ ਰੀਸ ਨਹੀਂ ਕਰ ਸਕਦੇ। ਇਹੋ ਜਿਹੇ ਵੇਲੇ ਸੁਖਬੀਰ ਬਾਦਲ ਨਹੀਂ ਨਿਕਲ ਸਕਦਾ ਬਾਹਰ। ਕੈਪਟਨ ਦਾ ਤਾਂ ਚਲੋ ਛੱਡੋ ਪਰੇ, ਉਹ ਤਾਂ ਚਲੋ ਵਿਚਾਰਾ ਨਿਬੜ ਗਿਆ ਕੰਮ ਤਾਂ। ਸੋ ਸਾਰਾ ਯਾਦ ਹੈ ਤੁਹਾਨੂੰ, ਹੁਣ ਮੈਨੂੰ ਬੋਲਣ ਦੀ ਲੋੜ ਹੀ ਨਹੀਂ। ਹਾਂ, ਤੁਹਾਡੇ ਜਿਹੜੀ ਭੜਾਸ ਕੱਢ ਰਹੇ ਹੋ, ਉਹਦੇ ਵਾਸਤੇ ਮੈਂ ਜ਼ਰੂਰ ਮੌਕਾ ਦਿੰਦਾ ਹੁੰਦਾ ਹਰੇਕ ਪ੍ਰੋਗਰਾਮ ਤੇ। ਚੀਕਾਂ ਮਾਰ ਲਓ, ਚਾਹੇ ਨਾਅਰੇ ਲਾ ਲਓ, ਤਿੰਨ ਪੀੜ੍ਹੀਆਂ ਦੀ ਭੜਾਸ ਆਪਣੇ ਅੰਦਰ ਪਈ ਹੈ, ਐਵੇਂ ਪਾਥਰੀ ਨਾ ਹੋ ਜੇ ਕਿਤੇ। ਅੱਜ ਨਿਬੇੜ ਹੀ ਲਓ। ਲੈ ਮਾਈਕ, ਮੈਂ ਤੁਹਾਨੂੰ ਮਾਈਕ ਕਰਦਾ ਤੁਹਾਡੇ ਵੱਲ, ਦੇਖਦੇ ਹਾਂ ਇੱਧਰਲਾ ਪਾਸਾ ਜਿੱਤਦਾ ਜਾਂ ਇੱਧਰਲਾ ਪਾਸਾ।
ਬਰਾਬਰ ਰਹੇ ਵੀ ਬਰਾਬਰ। ਆਪਾਂ ਆਪਣਿਆਂ ਤੋਂ ਨਹੀਂ ਜਿੱਤਣਾ, ਆਪਾਂ ਵਿਰੋਧੀਆਂ ਤੋਂ ਜਿੱਤਣਾ ਹੈ। ਇਹ ਤਾਂ ਸਾਰੇ ਆਪਣੇ ਹੈ। ਸੋ ਵੀਰੋ, ਦੋ ਨਾਰੇ ਲਾ ਕੇ ਮੇਰਾ ਹੌਸਲਾ ਬਾਜੂ ਕਿ ਮੈਂ ਮਲੇਰਕੋਟਲੇ ਜਾ ਕੇ ਆਇਆ ਤੇ ਮਲੇਰਕੋਟਲੇ ਵਾਲਿਆਂ ਵੱਲੋਂ ਤਾਂ ਬਸ ਉਹੀ ਹੈ ਕਿ ਜੋ 14 ਸੀ, 17 ਸੀ, ਬਸ ਮਲੇਰਕੋਟਲੇ ਵਾਲੇ ਤਾਂ ਸਿਰਫ ਇਸ ਗੱਲ ਦੀ ਇੰਤਜ਼ਾਰ ਕਰਦੇ ਆ ਕਿ 1 ਤਰੀਕ ਕਦੋਂ ਆਊਗੀ ਤੇ ਬਟਨ ਕਦੋਂ ਦੱਬਾਂਗੇ। ਜੋ ਝਾੜੂ ਵਾਲਾ ਬਟਨ ਦੱਬੋਗੇ, ਉਹਦੇ ਚੋਂ ਇੱਕ ਆਵਾਜ਼ ਹੀ ਆਊਗੀ, ਟੀ। ਉਹ ਮਸ਼ੀਨ ਦੀਆਂ ਚੀਕਾਂ ਨਹੀਂ, ਉਹ ਅਕਾਲੀਆਂ, ਕਾਂਗਰਸੀਆਂ ਤੇ ਭਾਜਪਾ ਵਾਲਿਆਂ ਨੇ ਚੀਕਾਂ ਹੋਣੀਆਂ। ਉਹ ਦੋ ਨਾਰੇ, ਦੋ ਨਾਰੇ ਲਾ ਕੇ ਹੌਸਲਾ ਵਧਾ ਦਿਓ। ਇਨਕਲਾਬ! ਥੋੜਾ ਜਿਹਾ ਹੋਰ ਉੱਚੀ ਕਰ ਦਿਓ। ਇਨਕਲਾਬ! ਇਨਕਲਾਬ! ਬੋਲੇ ਸੋ ਨਿਹਾਲ। 1 ਮਿੰਟ ਲਈ ਮੈਂ ਕਹੂੰਗਾ, ਤੁਹਾਡੇ ਉਮੀਦਵਾਰ ਨੌਜਵਾਨ ਗੁਰਮੀਤ ਸਿੰਘ ਮੀਤ ਹੇਅਰ, ਉਹ 1 ਮਿੰਟ ਲਈ ਸਵਾਗਤ ਵੀ ਕਰਨਗੇ। ਧੰਨਵਾਦ।
Subscribe to One India channel and never miss an update.